ਛੇਹਰਟਾ ਦੇ ਹਰਸੀਰਤ ਹਸਪਤਾਲ ਦੇ ਡਾਕਟਰਾਂ ਉੱਪਰ ਹਸਪਤਾਲ ਵਿੱਚ ਜੰਮੀ ਨਵਜਾਤ ਬੱਚੀ ਨੂੰ ਵੇਚ ਦੇਣ ਦੇ ਆਰੋਪ ਹਨ। ਪੁਲਿਸ ਨੇ ਸ਼ਿਕਾਇਤ ਦੇ ਆਧਾਰ ਤੇ ਹਸਪਤਾਲ ਦੇ ਮਾਲਕ, ਡਾਕਟਰ, ਆਸ਼ਾ ਵਰਕਰ ਸਮੇਤ ਚਾਰ ਲੋਕਾਂ ਉੱਪਰ ਕੇਸ ਦਰਜ ਕੀਤਾ ਹੈ। ਸੀਮਾ ਕੌਰ, ਪੁੱਤਰੀ ਬਲਵਿੰਦਰ ਸਿੰਘ, ਨਿਵਾਸੀ ਪਿੰਡ ਰਾਣੀਆ, ਅੰਮ੍ਰਿਤਸਰ ਦੇਹਾਤੀ ਨੇ ਪੁਲਿਸ ਨੂੰ ਦੱਸਿਆ ਕਿ ਗਰਭਵਤੀ ਅਵਸਥਾ ਵਿੱਚ ਉਹ 12 ਅਕਤੂਬਰ ਨੂੰ ਚੈੱਕਅਪ ਕਰਵਾਉਣ ਲਈ ਆਸ਼ਾ ਵਰਕਰ ਸੰਦੀਪ ਕੌਰ, ਵਾਸੀ ਪਿੰਡ ਰਾਣੀਆਂ ਕੋਲ ਗਈ ਅਤੇ ਉਹ ਉਸ ਨੂੰ ਹਰਸੀਰਤ ਹਸਪਤਾਲ ਨਾਰਾਇਣਗੜ੍ਹ ਲੈ ਆਈ। ਉੱਥੇ ਡਿਲੀਵਰੀ ਤੋਂ ਬਾਅਦ ਦੱਸਿਆ ਗਿਆ ਕਿ ਉਸਨੇ ਬੱਚੀ ਨੂੰ ਜਨਮ ਦਿੱਤਾ ਹੈ ਅਤੇ ਬੱਚੀ ਠੀਕ-ਠਾਕ ਹੈ, ਪਰ ਕੁਝ ਸਮੇਂ ਬਾਅਦ ਕਿਹਾ ਗਿਆ ਕਿ ਬੱਚੀ ਦੀ ਹਾਲਤ ਠੀਕ ਨਹੀਂ ਹੈ। ਉਸ ਨੂੰ ਹਸਪਤਾਲ ਤੋਂ ਛੁੱਟੀ ਮਿਲਣ ਤੋਂ ਬਾਅਦ ਵੀ ਬੱਚਾ ਨਹੀਂ ਦਿੱਤਾ ਗਿਆ। ਕਿਹਾ ਗਿਆ ਕਿ ਬੱਚਾ ਬਿਮਾਰ ਹੈ ਅਤੇ ਇਲਾਜ ਲਈ ਚਿਲਡਰਨ ਵਾਰਡ ਭੇਜਿਆ ਗਿਆ ਹੈ। ਜਦੋਂ ਬੱਚਾ ਠੀਕ ਹੋਵੇਗਾ, ਉਸ ਨੂੰ ਸੌਂਪ ਦਿੱਤਾ ਜਾਵੇਗਾ। ਕਈ ਵਾਰ ਪੁੱਛਣ ਤੋਂ ਬਾਅਦ ਵੀ ਉਸ ਨੂੰ ਕੋਈ ਤਸੱਲੀ ਬਖਸ਼ ਜਵਾਬ ਨਹੀਂ ਮਿਲਿਆ। 2 ਮਹੀਨੇ ਬਾਅਦ ਆਸ਼ਾ ਵਰਕਰ ਸੰਦੀਪ ਕੌਰ ਨੇ ਦੱਸਿਆ ਕਿ ਡਾਕਟਰ ਸਰਬਜੀਤ ਸਿੰਘ, ਨਿਵਾਸੀ ਕੋਟ ਖਾਲਸਾ, ਆਸ਼ਾ ਵਰਕਰ ਨੀਤੂ, ਨਿਵਾਸੀ ਕੋਟ ਖਾਲਸਾ ਅਤੇ ਹਰਸੀਰਤ ਹਸਪਤਾਲ ਦੇ ਮਾਲਕ ਪੰਕਜ ਸ਼ਰਮਾ ਨੇ ਮਿਲ ਕੇ ਉਸ ਦੇ ਬੱਚੇ ਨੂੰ ਵੇਚ ਦਿੱਤਾ ਹੈ। ਉਸ ਨੇ ਪੁਲਿਸ ਵਿੱਚ ਸ਼ਿਕਾਇਤ ਕੀਤੀ ਹੈ ਅਤੇ ਥਾਣਾ ਛੇਹਰਟਾ ਦੀ ਪੁਲਿਸ ਨੇ ਮਾਮਲੇ ਦੀ ਜਾਂਚ ਕਰਨ ਤੋਂ ਬਾਅਦ ਸਾਰੇ ਦੋਸ਼ੀਆਂ ਦੇ ਖਿਲਾਫ ਕੇਸ ਦਰਜ ਕਰ ਲਿਆ ਹੈ।